Audio Jungle.
ਉਹਦੇ ਵਿੱਚ ਜਿਹੜੇ ਜਿਹੜੇ ਲੋਕਾਂ ਦੀ ਦਰਖਾਸਤ ਜਿਹੜੇ ਕੰਮ
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਸੈਂਤੀਵੇਂ ਵਿਆਹ ਪੁਰਬ ਦੀਆਂ ਤਿਆਰੀਆਂ ਨੂੰ ਲੈ ਕੇ ਐਮ ਐਲ ਏ ਬਟਾਲਾ ਵੱਲੋਂ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਕੀਤੀ ਹੰਗਾਮੀ ਮੀਟਿੰਗ, ਤਿਆਰੀਆਂ ਜਲਦ ਮੁਕੰਮਲ ਕਰਨ ਦੀਆਂ ਸਖਤੀ ਨਾਲ ਦਿੱਤੀਆਂ ਹਦਾਇਤਾਂ।
ਇੱਕ ਆਫੀਸਰ ਆਪਣਾ ਜਿਹੜਾ ਉਹ ਮੇਨ ਜਿਹੜੀਆਂ ਗੁਰਦਾਸਪੁਰ ਲੈ ਤੁਹਾਡੇ ਦਫ਼ਤਰ ਤੋਂ ਮੈਂ ਜੇ ਸਿਟੀ ਐਕਸੀਅਨ ਹੈ, ਸਿਟੀ ਐਕਸੀਅਨ ਮਾਸੀ ਆ ਗਿਆ ਜੇ ਠੀਕ, ਆਪਾਂ ਉੱਥੇ ਲੋਕਾਂ ਦੀਆਂ ਕੰਪਲੇਂਟਾਂ ਲੈਣੀਆਂ
ਤੁਸੀਂ ਦੇਖ ਰਹੇ ਹੋ twenty four seven News Punjab, ਪੱਤਰਕਾਰ ਅਸ਼ੋਕ ਜਰੇਵਾਲ ਅਤੇ ਨੀਰਜ ਸ਼ਰਮਾ ਦੀ ਖਾਸ ਰਿਪੋਰਟ।
ਇਹ ਨਾ ਵੱਧ ਤੋਂ ਵੱਧ ਬਿਜਲੀ ਦੇ ਇਹੋ ਜਿਹੀਆਂ ਵੀ ਟ੍ਰਾਂਸਫਾਰਮਰ ਪਵਾਉਣਾ ਜੀ, ਕੇਬਲ ਪਾਉਣੀ, ਆਹ ਚੀਜ਼ਾਂ ਡਿਮਾਂਡਾਂ। ਇਸ ਡਿਮਾਂਡਾਂ ਨੂੰ ਜਿਹੜਾ ਵੀ ਹੈ ਨਾ ਆਪਾਂ ਪਹਿਲ ਦੇ ਆਧਾਰ ਤੇ ਤਰਜੀਹ ਦੇ ਕੇ, ਕਿਉਂਕਿ ਸਭ ਤੋਂ ਵੱਧ ਜਦੋਂ ਜਲੰਧਰ ਦੀ ਇਲੈਕਸ਼ਨ ਸੀ ਨਾ, ਉਹਦੇ ਸਭ ਤੋਂ ਵੱਧ ਜਿਹੜਾ ਉਹ ਬਿਜਲੀ ਡਿਪਾਰਟਮੈਂਟ ਦਾ ਕੰਮ ਹੈ। ਇਹਨਾਂ ਚੀਜ਼ਾਂ ਦਾ ਹੈਗਾ ਵੀ ਜਿਹੜਾ ਵੀ ਕੰਮ ਕਰਨਾ ਨਾਲ ਹੀ ਟਾਈਮ ਆਓ, ਉਹਦੇ 'ਚ ਇਹ ਹੋ ਜਾਊਗਾ, ਆਪਾਂ ਅਗਲੇ ਨੂੰ ਦੱਸ ਦਾਂਗੇ ਵੀ ਯਾਰ ਤੇਰਾ ਦੋ ਦਿਨਾਂ 'ਚ ਕੰਮ ਹੋ ਜਾਊ। ਨਾਲ ਹੀ ਉਸ ਤੋਂ ਬਾਅਦ
ਸਰ, ਸਾਡੀ ਇੱਕ ਬੇਨਤੀ ਸੀ ਤਾਂ ਕਈ ਵੇਲੇ ਵੀ ਰੌਲਾ ਪੈਂਦਾ ਵੀ ਕੋਈ ਕੰਮ ਕਿਹਾ ਹੋਵੇ, ਅਸੀਂ ਫੋਨ ਕੀਤਾ ਹੋਵੇ, ਉਹ ਸਾਨੂੰ ਕੋਈ ਪਿੰਡ ਦਾ ਬੰਦਾ ਮਿਲ ਜਾਵੇ।
ਵੀ ਹੁਣ ਕਣਕ ਕੁਣਕ ਝੋਨੇ ਝਾਨਾ ਪੱਕਣ ਵਾਲਾ ਕੋਈ ਕੰਮ ਨਹੀਂ। ਹੁਣ ਆਪਾਂ ਅੱਜ ਤਰ੍ਹਾਂ ਹੁਣ ਕਈ ਵਾਰੀ ਤਾਰ ਟੁੱਟ ਜਾਂਦੀ ਹੈ, ਠੀਕ ਹੈ, ਉਹਨੂੰ ਦਸ ਦਸ ਘੰਟੇ ਲੱਗ ਜਾਂਦੇ ਨੇ, ਪੰਦਰਾਂ ਪੰਦਰਾਂ ਘੰਟੇ ਲੱਗ ਜਾਂਦੇ ਨੇ। ਕਈ ਵਾਰੀ ਇਹ ਕਈ ਪਿੰਡਾਂ ਦੇ ਵਿੱਚ ਦੋ ਦੋ ਦਿਨ ਲਾਈਟ ਨਹੀਂ ਆ ਰਹੀ, ਤੇ ਉਹ ਜਾਂਦੇ ਨੇ ਨਾ ਤੇ ਉੱਥੇ ਸਾਨੂੰ ਬੰਦਾ ਕੋਈ ਕੰਮ ਕਰਨ ਵਾਲਾ ਨਜ਼ਰ ਆ ਰਿਹਾ ਉੱਥੇ।
ਦੋ ਦਿਨ ਸਰ ਇੱਕ ਤਾਂ ਇੱਦਾਂ ਤੱਕ
ਨਹੀਂ, ਇਹ, ਇਹ, ਇਹ ਇੱਕ ਦੋ ਹੋਇਆ ਵਡਾਲਾ ਗ੍ਰੰਥੀਆਂ ਦੇ ਲਾਗੇ ਦੁਨੀਆ ਸੰਧੂ ਏਰੀਆ ਰਿਹਾ ਵਾ। ਹਾਂ, ਇੱਕ
ਇਹ ਵੀ ਰਾਤ ਨੂੰ ਹਨੇਰੀ ਨੂਰੀ ਆਈ ਹੋਵੇ ਤਾਂ ਹੁੰਦਾ ਵੀ।
ਦੁਨੀਆ ਸੰਧੂ ਦਾ ਟਰਾਂਸਫਾਰਮਰ ਲਾਤਾ ਜੀ।
ਕੱਲ੍ਹ ਪਿਛਲੇ ਸਾਲਾਂ ਨਾਲੋਂ ਟਰਾਂਸਫਾਰਮਰ ਜ਼ਿਆਦਾ ਲੱਗਣ ਦੇ ਆ।
ਸਰਾਣਾ ਸਾਹਿਬ ਦਾ ਫੋਨ ਆ ਗਿਆ ਕਿ ਕਿੱਦਾਂ ਜੀ, ਠੀਕ ਹੋ?
ਉਹਦੇ ਪੇਮੈਂਟ ਹੋ ਗਈ ਹੈ, ਵੈਰੀਫਾਈ ਹੋ ਗਈ, ਵਰਕਆਊਟ ਵਾਸਤੇ ਮਿਲ ਗਿਆ, ਸਾਢੇ ਗਿਆਰਾਂ ਵਰਕ
ਇਹ ਠੀਕ ਹੈ ਜੀ, ਬਹੁਤ ਵਧੀਆ।
ਅੱਛਾ।
ਬੇ- ਬੇ- ਬੇਨਤੀ ਕਰਨੀ ਸੀ ਜੀ, ਕੋਈ ਡਿਮਾਂਡ ਤਿਆਰ ਕਰਾ ਕੇ ਭੇਜਣੀ ਹੈ ਬਾਬੇ ਨਾਨਕ।
ਮੈਂ ਦੇਖ ਕੇ ਦੇ ਹਿਸਾਬ।
ਉਹ ਬਿਲਿੰਗ ਇਹਦੇ ਨਾਂ ਤੇ ਹੋ ਜੂਗੀ, ਠੇਕੇਦਾਰ ਹੋਰ ਜਿਹੜੇ ਹੈਗੇ ਸਬ ਲੈਟਿੰਗ ਕਰ
ਹਾਂ, ਇੱਦਾਂ ਹੀ।
ਦੂਸਰਾ ਸਰ ਇੱਦਾਂ ਨਾ ਕਿ ਜਿੱਦਾਂ ਆਪਾਂ ਬਲੈਕ ਲਾਈ ਹੋਈ ਜੀ ਅੱਜ ਤੱਕ,
ਇਹਨੂੰ ਕਿੰਨਾ ਚਿਰ ਹੋ ਗਿਆ?
ਨਹੀਂ, ਜਦੋਂ ਅਸੀਂ ਉਹਨੂੰ ਦੇ ਦਿੰਦੇ ਆ ਜੀ।
ਇਹ ਮੇਰੇ ਵੀ ਜਦੋਂ ਤੇਰੀ ਟ੍ਰਾਂਸਫਰ ਹੋਈ ਸੀ ਨਾ, ਉਦੋਂ ਪਹਿਲਾਂ ਮੈਂ ਉਦੋਂ ਉਦੋਂ ਆਪਾਂ ਕਹਿੰਦੇ ਆ ਵੀ ਕਰ ਦਿਆਂਗੇ, ਕਰ ਦਿਆਂਗੇ।
ਤਾਂ ਕਰੀ ਦੀ ਮਾਤਾ ਜੀ। ਸਰ, ਲੇਬਰ ਉਧਰ ਮੈਂ ਤੁਹਾਨੂੰ ਦੱਸੀ ਜਾਂਦਾ, ਐਸੀ ਤੁਹਾਨੂੰ ਪੁੱਛ ਲਓ ਜੀ, ਰੋਜ਼ ਇਹਨਾਂ ਨੂੰ ਵੀ ਫੋਨ ਮਹਿਕਮੇ ਨੂੰ ਵੀ ਕਰਦਾ, ਸਾਈਟ ਤੇ ਵੀ ਜਾਈਦਾ। ਹੁਣ ਬੰਦੇ ਉਹਦੇ ਕੋਲ ਪੰਜ ਛੇ ਆ, ਇਹ ਪ੍ਰੋਬਲਮ ਆ।
ਯਾਰ ਮੈਨੂੰ ਇੰਨਾ ਕਦੋਂ ਤੱਕ ਕੰਮ ਹੋਣਾ ਬਸ, ਠੀਕ ਹੈ।
ਇਹ ਇਹ ਲਾਓ ਹਿਸਾਬ ਕਿਤਾਬ।
ਇਹਦੇ ਤੋਂ ਬਾਅਦ ਅੱਗੇ ਤੇ ਮੈਂ ਵਰਦੀ ਅੱਜ ਮੈਂ ਰਿਟਨ ਨਹੀਂ ਲੈਣਾ, ਉਹ ਮੈਨੂੰ ਦੇ ਦਿਓ, ਠੀਕ ਹੈ।
ਇਹ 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 ਲਾਓ ਹਿਸਾਬ ਕਿਤਾਬ।
ਇਹ ਇੱਕ
ਇਹ ਆਪਣਾ ਦੇਖੋ, ਇਹ ਆਪਣਾ ਦੇਖੋ।
ਲਾਈਨਮੈਨ ਲਾ ਲਓ, ਜੇਈ ਲਾ ਲਓ,
ਇਹ ਸਭ ਕੁਝ ਹਾਂ
ਉਹੀ ਕਰਨਾ, ਉਹੀ।
ਇੱਕ ਨਾ ਮੈਸਿਵ ਨੈਗੇਟਿਵ ਪਲੇ ਹੋ ਰਿਹਾ, ਨੈਗੇਟਿਵ ਉਹ ਸਿੱਧੇ ਸਾਨੂੰ ਫੋਨ ਕਰਦਾ, ਠੀਕ ਹੈ।
ਇਹ ਸਾਰੇ ਕਰ ਦਾਂਗੇ, ਇਸ ਨੂੰ
ਫਿਰ ਇੱਕ ਉਹ ਇੱਕੋ ਗੱਲ ਕਹਿ ਦਿੰਦੇ ਸਾਡੇ ਕੋਲ ਬੰਦੇ ਨਹੀਂ। ਹੁਣ ਜਿਹੜਾ ਜਿਹੜਾ ਬੰਦਾ ਗੱਲ ਕਰਦਾ, ਉਹ ਫਿਰ ਉਹਦੇ ਆਪਾਂ ਹੱਕ 'ਚ ਤੇ ਉਤਰ ਨਹੀਂ ਸਕਦੇ। ਇਹ ਗੱਲ ਕਿਉਂ ਬੰਦਾ ਇਹ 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 ਪ੍ਰੋਬਲਮ
ਸਭ ਜੇ ਕੰਮ ਚਲੋ ਨਹੀਂ ਵੀ ਹੋਣ ਵਾਲਾ ਜਾਂ ਟਾਈਮ ਕੱਢਣਾ, ਜਵਾਬ ਸਹੀ ਦੇਣਾ, ਪੋਜ਼ਿਟਿਵ ਦੇਣਾ ਜਵਾਬ।
ਕੋਈ ਨਹੀਂ ਕਰੀਦਾ, ਠੀਕ ਹੈ ਨਾ? ਇਹ ਇਹ ਬਹੁਤ ਜ਼ਿਆਦਾ ਨੈਗੇਟਿਵ ਜਾ ਰਿਹਾ। ਹੁਣ ਇਲੈਕਸ਼ਨ ਆ ਗਈ,
ਕੋਈ ਫੋਟੋ ਫੀਡਰ ਓਵਰਲੋਡ ਜਾਂ ਤਾਂ ਓਵਰਲੋਡ, ਉਹ ਵੀ ਉਹਨਾਂ ਦੀ ਕਰਨਾ।
ਕਰ ਲੇਗਾ ਦੋ ਦੋ ਤਿੰਨ ਮਿੰਟ ਦੇ ਕਰਿਆ ਨਾ। ਐਮ ਐਲ ਐਮ ਐਲ ਏ ਦੀ ਇਕੱਲੇ ਦੀ ਕੱਟ ਕੇ ਕਰ।
ਆਪਾਂ ਨੂੰ ਮੇਨ ਜਿਹੜਾ
ਤਾਕਤ ਬੰਦੇ ਲਾ ਲਵਾਂ ਕਿਤੇ।
ਉਹਨੂੰ ਆਪਾਂ ਟਾਰਗੇਟ ਤੋੜ ਕੇ ਲਾਵਾਂਗੇ ਜੀ, ਟਾਰਗੇਟ ਫਿਕਸ ਕਰਦੇ ਹਾਂ ਉਸ
ਕੋਈ ਨਾ।
ਅੱਜ ਤੁਹਾਨੂੰ ਤੁਹਾਨੂੰ ਸਿਰਫ ਬੁਲਾਉਣ
ਹਿਸਾਬ ਨਾਲ ਕਰ।
ਹਾਂਜੀ।
ਇੱਕ ਆ ਸਾਡਾ ਬਟਾਲਾ ਮੁੰਡਾ ਮਿਹਨਤ ਕਰਦਾ ਤਾਂ ਉਹ ਵੀ ਕੰਮ ਹੁੰਦੇ ਉਹਦਾ।
ਉਹ ਹੈ ਇਹੀ ਪ੍ਰੋਬਲਮ ਆ, ਇਸੇ ਕਰਕੇ ਨਾ ਕਿਹਾ ਵੀ ਸਬਲੈਟ ਕਰਦੇ।
ਅੱਛਾ, ਉਹਦੇ ਤਿੰਨ ਚਾਰ ਮੁੰਡੇ ਹੁਣ ਹੁਣ ਹੌਲੀ ਹੌਲੀ ਵਧਾਉਣ
ਐਕਚੁਅਲੀ ਸਾਡੇ ਇਹ ਆ ਸਰ,
ਆਪਾਂ ਬਲੈਕ ਲਿਸਟ ਕਰਦੀ ਉਹ।
ਡਿਆ ਬੰਦਾ ਆਪ।
ਨਹੀਂ ਮੈਂ ਦੱਸ ਦਿੰਦਾ, ਸਾਡੇ ਇਹ ਵੀ ਪ੍ਰੋਬਲਮ ਹੈ, ਇੰਪੈਨਲਡ ਹੈ ਸਾਡੇ।
ਸਰ, ਕਿਹੜੇ ਸਬੰਧ ਚ ਅੱਜ ਮੀਟਿੰਗ ਕੀਤੀ ਗਈ?
ਬਾਬਾ ਜੀ ਦੇ ਵਿਆਹ ਨੂੰ ਲੈ ਕੇ ਇਹ ਜਿਹੜੀ ਫਸਟ ਮੀਟਿੰਗ ਜਿਹੜੀ ਹੈ ਕੀਤੀ ਗਈ ਹੈ ਸਾਰੇ ਅਫਸਰ ਸਾਹਿਬਾਨਾਂ ਨੂੰ, ਔਰ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਆ ਵੀ ਕੋਈ ਵੀ ਕਿਸੇ ਵੀ ਕਿਸਮ ਦੀ ਸਾਡੇ ਜਿਹੜੇ ਬਾਹਰੋਂ ਸੰਗਤ ਆਵੇ, ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਉਹਦੇ ਬਿਹਾਫ ਤੇ ਜਿਹੜਾ ਕੰਮ ਜਿਹੜਾ ਉਹਦੀ ਸਟਾਰਟਿੰਗ ਜਿਹੜੀ ਉਹ ਕਰਾਉਣਾ ਸ਼ੁਰੂ ਕਰ ਦਿੱਤੀ।
ਇਹਦੇ ਵਿੱਚ ਕੋਈ ਡਿਵੈਲਪਮੈਂਟ ਦੇ ਕੰਮ ਜਾਂ ਕੋਈ ਲਾਈਟਾਂ ਦਾ, ਸਟਰੀਟ ਲਾਈਟਾਂ ਦਾ, ਵਾਟਰ ਦਾ, ਉਸ ਤਰ੍ਹਾਂ ਕਿਸ ਤਰ੍ਹਾਂ ਦੀ ਕੋਈ ਗੱਲਬਾਤ?
ਸਾਰੇ ਕੰਮ ਤਕਰੀਬਨ ਸਾਰੇ ਡਿਪਾਰਟਮੈਂਟ ਇੱਥੇ ਨੇ, ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ, ਕਮਿਸ਼ਨਰ ਸਾਹਿਬ ਬੈਠੇ ਨੇ, ਬਿਜਲੀ ਵਿਭਾਗ ਤੋਂ ਵੀ ਆਏ ਨੇ, ਸਾਰੇ ਕਾਫੀ ਡਿਪਾਰਟਮੈਂਟ ਨੇ ਜਿਹੜੇ ਅੱਜ ਮੀਟਿੰਗ ਕਰ ਰਹੇ ਆ, ਔਰ ਕੋਈ ਵੀ ਕਿਸੇ ਵੀ ਕਿਸਮ ਦੀ ਜਿਹੜੀ ਮੁਸ਼ਕਲ ਹੈ ਉਹ ਆਪਾਂ ਸੰਗਤ ਨੂੰ ਜਿਹੜੀ ਪਰੇਸ਼ਾਨੀ ਨਾ ਆਵੇ, ਉਹ ਰਹਿਣ ਨਹੀਂ ਦਿੱਤੀ ਜਾਊਗੀ।
ਸਰ, ਜਿਹੜੇ ਕੰਮ ਵਿਕਾਸ ਕਾਰਜ ਚੱਲਦੇ ਪਏ ਆ ਹਾਲੇ ਕਈ ਐਸੇ ਜਿਹੜੇ, ਉਹ ਫਿਰ ਬਾਬੇ ਦੇ ਵਿਆਹ ਤੋਂ ਪਹਿਲਾਂ ਪਹਿਲਾਂ ਕੰਪਲੀਟ ਕੀਤੇ ਜਾਣਗੇ?
ਉਹ ਵਿਕਾਸ ਕਾਰਜ ਸਾਡਾ ਸਾਡੀ ਪਹਿਲ ਹੀ ਇਹੋ ਆ ਵੀ ਜਿਹੜੇ ਉਹ ਕੰਪਲੀਟ ਕਰੀਏ ਉਹਨਾਂ ਨੂੰ। ਠੀਕ
ਅਕਸਰ ਦੇਖਿਆ ਜਾਂਦਾ ਸੀ ਕਿ ਤੁਹਾਡੀ ਸਰਕਾਰ ਤੋਂ ਪਹਿਲਾਂ ਜਿਹੜੀਆਂ ਮੀਟਿੰਗਸ ਹੁੰਦੀਆਂ ਸੀ ਬਾਬੇ ਦੇ ਵਿਆਹ ਲੈ ਕੇ, ਉਹ ਇੱਕ ਧਾਰਮਿਕ ਸਥਾਨ ਜਾਂ ਇੱਧਰ ਉੱਧਰ ਹੁੰਦੀਆਂ। ਪਹਿਲੀ ਵਾਰ ਦੇਖਿਆ ਗਿਆ ਕਿ ਅਫਸਰਾਂ ਦੇ ਨਾਲ ਇਕੱਲੀ ਮੀਟਿੰਗ ਕੀਤੀ ਜਾ ਰਹੀ। ਇਹਦੇ 'ਚ ਕੀ ਖਾਸ ਉਪਰਾਲਾ ਕੀਤਾ ਗਿਆ?
ਹੈ। ਦੇਖੋ ਜੀ, ਜਿਹੜੀ ਇਹ ਮੀਟਿੰਗ ਆ ਇਹਦੇ ਵਿੱਚੋਂ ਮੈਂ ਕੁਝ ਆਪਣੇ ਸੁਝਾਅ ਦੇ ਰਿਹਾ, ਕੁਝ ਮੈਂ ਅਫਸਰਾਂ ਤੋਂ ਸੁਝਾਅ ਲੈ ਰਿਹਾ ਵੀ ਆਪਾਂ ਇਹਨੂੰ ਵਧੀਆ ਕਿਸ ਤਰ੍ਹਾਂ ਆਪਾਂ, ਕਿਉਂਕਿ ਇੱਕ ਟੀਮ ਆ, ਟੀਮ ਵਰਕ ਹੈ, ਜੇ ਇਹਨੂੰ ਵਧੀਆ ਢੰਗ ਨਾਲ ਟੀਮ ਨੂੰ ਲੈ ਕੇ ਕੰਮ ਕਰਾਂਗੇ ਤੇ ਉਹਦੇ ਰਿਜ਼ਲਟ ਜਿਹੜੇ ਪੋਜ਼ੀਟਿਵ ਹੋਣਗੇ।
ਸਰ, ਬਾਬੇ ਦੇ ਵਿਆਹ ਦੇ ਵਿੱਚ ਨਾ ਅਕਸਰ ਦੇਖਣ ਨੂੰ ਮਿਲਦਾ ਸੀ, ਕਈ ਪਿਛਲੇ ਵਿਆਹਾਂ ਦੇ ਵਿੱਚ ਵੀ ਕਈ ਐਸੀਆਂ ਘਟਨਾਵਾਂ ਸਾਹਮਣੇ ਆਈਆਂ ਸੀ ਕਿ ਸੀਵਰੇਜ ਦੇ ਢੱਕਣ ਖੁੱਲ੍ਹੇ ਰਹਿੰਦੇ ਆ, ਸੀਵਰੇਜ ਦਾ ਕਿਤੇ ਪੂਰਾ ਇੰਤਜ਼ਾਮ ਨਹੀਂ ਹੈਗਾ, ਕਈ ਵਾਰੀ ਉੱਥੇ ਇੱਕ ਇੱਕ ਦੇ ਬੱਚੇ ਦੀ ਮੌਤ ਹੋ ਗਈ ਸੀ। ਇਸ ਚੀਜ਼ ਨੂੰ ਲੈ ਕੇ ਕੀ ਕੁਛ ਹਦਾਇਤਾਂ?
ਦੇਖੋ ਜੀ, ਮੈਂ ਤੁਹਾਨੂੰ ਦੱਸਣ ਲੱਗਾ ਵੀ ਟੋਟਲੀ ਕੰਪਲੀਟ ਜਿਹੜੀਆਂ ਜਿਸ ਤਰ੍ਹਾਂ ਸੀਵਰੇਜ ਦੇ ਢੱਕਣ ਵਗੈਰਾ ਹੋ ਗਏ, ਸੜਕਾਂ ਦੇ ਜਿਹੜੀ ਗੰਦਗੀ ਨੂੰ ਸਾਫ਼ ਸਾਫ਼ ਰੱਖਣ ਦੇ ਜਿੱਥੇ ਜਿੱਥੇ ਕੋਈ ਡਿਵੈਲਪਮੈਂਟ ਦੀ ਲੋੜ ਆ ਉਸ ਡਿਵੈਲਪਮੈਂਟ ਨੂੰ ਕਵਰ ਕਰਾਂਗੇ। ਸੋ ਸਾਰਾ ਹੀ ਬੇਸਿਕਲੀ ਕਿਉਂਕਿ ਵਿਆਹ ਜਿਹੜਾ ਬਾਬਾ ਜੀ ਦਾ ਉਹ ਟੋਟਲੀ ਬਟਾਲੇ 'ਚ ਹੁੰਦਾ, ਔਰ ਸਾਡੀ ਕੋਸ਼ਿਸ਼ ਹੈ ਵੀ ਜਿਹੜੇ ਸਾਰੇ ਕੰਮਾਂ ਨੂੰ ਨੇਪਰੇ ਚਾੜੀਏ।
ਕੋਈ ਖਾਸ ਫੰਡ ਰਿਲੀਜ਼ ਕੀਤੇ ਜਾ ਰਹੇ ਨੇ ਸਰਕਾਰ ਵੱਲੋਂ ਇਸ ਸਮਾਂ?
ਬਿਲਕੁਲ ਜੀ, ਇਹਦੇ ਬਾਰੇ ਆਪਾਂ ਡੀ ਸੀ ਸਾਹਿਬਾਨ ਨਾਲ ਵੀ ਜਿਹੜਾ ਵੀ ਆਪਣਾ ਐਸਟੀਮੇਟ ਆਪਾਂ ਉਹ ਬਣਾ ਕੇ ਭੇਜਿਆ, ਉਹ ਵੀ ਸੀ ਐਮ ਸਾਹਿਬ ਤੋਂ ਆਪਾਂ ਜਲਦੀ ਫੰਡ ਰਿਲੀਜ਼ ਕਰਾਵਾਂਗੇ।
ਧੰਨਵਾਦ।
ਠੀਕ ਹੈ, ਓਕੇ।